ਗੁਰਬਾਣੀ ਵਿੱਚ ਪਰਮੇਸ਼ਰ ਜੀ ਆਪ ਨੇ। ਜਦੋਂ ਤੁਸੀਂ ਨਿਤਨੇਮ ਕਰਦੇ ਹੋ ਹਰ ਰੋਜ਼, ਉਹ ਸਾਈਨ ਬੋਰਡ ਦੀ ਤਰ੍ਹਾਂ ਰੁਕਿਆ ਨਹੀਂ, ਉਹ ਪਾਠ ਦੇ ਵਿੱਚ ਬੈਠੇ ਗੁਰੂ ਨਾਨਕ ਦੀ ਮਿਹਰ ਤੇ ਵਾਹਿਗੁਰੂ ਜੀ ਤੁਹਾਡੀ ਸੁਰਤੀ ਨੂੰ ਪਕੜ ਕੇ ਲੈ ਕੇ ਜਾ ਰਹੇ ਨੇ।
ਜਿਵੇਂ ਉਹਨਾਂ ਨੇ ਕਿਹਾ, ਮੈਂ ਉਵੇਂ ਹੀ ਸੁਣਾਉ ਤੁਹਾਨੂੰ ਗੱਲ। ਉਹ ਕਹਿੰਦੇ ਆ ਵੀ ਪਾਠ ਕਰਨਾ, ਵੀ ਕਿਸੇ ਨੇ ਮੈਨੂੰ ਚਿੱਠੀ ਲਿਖ ਕੇ ਭੇਜੀ, ਮੈਨੂੰ ਉਹ ਚਿੱਠੀ ਦੇ ਮਤਲਬ ਨਹੀਂ ਪਤਾ, ਮੈਂ ਰੋਜ਼ ਉਹ ਚਿੱਠੀ ਪੜ੍ਹ ਲੈਂਦਾ ਅਤੇ ਰੱਖ ਦਿੰਦਾ, ਪਰ ਮੈਨੂੰ ਅੱਜ ਤੱਕ ਉਹਦਾ ਮਤਲਬ ਨਹੀਂ ਪਤਾ, ਫਿਰ ਮੈਂ ਉਹ ਚਿੱਠੀ ਪੜ੍ਹਨਾ ਮੇਰੇ ਲਈ ਵਿਅਰਥ ਹੈ। ਅਤੇ ਇੱਦਾਂ ਹੀ ਉਹਨਾਂ ਨੇ ਕਿਹਾ ਵੀ ਜਦੋਂ ਪਾਠ ਤੁਹਾਨੂੰ ਸਮਝ ਨਹੀਂ ਲੱਗਦਾ ਫਿਰ ਰੋਜ਼ ਕਿਉਂ ਇੱਕ ਕਰੀ ਜਾਣਾ।
ਬਿਲਕੁਲ ਸਹੀ ਗੱਲ ਹੈ, ਇੰਨਾ ਹੀ ਸਵਾਲ ਹੈ ਬਸ।
ਜੀ। ਇੱਕ ਇਹ ਵੀ ਹੈ, ਇੱਕ ਪੱਖ ਇਹ ਵੀ ਹੈ ਵੀ ਜਿਹਨੂੰ ਸਮਝ ਲੱਗ ਗਿਆ ਵੀ ਠੀਕ ਹੈ, ਇੱਕ ਵਾਰ ਗੱਲ ਪਤਾ ਲੱਗ ਗਈ ਵੀ ਹਾਂ ਸੱਚ ਬੋਲਣਾ ਜੋ ਵੀ ਹੈ, ਬਾਰ-ਬਾਰ ਕਿਉਂ ਉਹੀ ਗੱਲ ਬਾਰ-ਬਾਰ ਪੜ੍ਹੀ ਜਾਣੀ ਕਰੀ ਜਾਣੀ, ਇਹਦਾ ਕੀ
ਕਰੀ ਜਾਣੀ ਜੀ, ਜੀ ਬਿਲਕੁਲ ਮੁੱਢਲੀਆਂ ਗੱਲਾਂ ਨੇ, ਜ਼ਰੂਰੀ ਨੇ ਜੀ, ਹੈ ਨਾ।
ਜੀ।
ਪਹਿਲੀ ਗੱਲ ਹੈ ਵੀ ਜੇ ਗੁਰਬਾਣੀ ਦੀ ਸਮਝ ਹੀ ਨਹੀਂ ਆ ਰਹੀ ਤੇ ਰੋਜ਼ ਗੁਰਬਾਣੀ ਪੜ੍ਹਨ ਦਾ ਕੀ ਫਾਇਦਾ, ਇਹੀ ਕਹਿਣਾ ਚਾਹੁੰਦੇ ਹੋ।
ਜੀ ਜੀ।
ਦੂਜਾ ਕੀ ਸੀਗਾ?
ਜੇ ਸਮਝ ਲੱਗ ਗਈ ਬਾਰ-ਬਾਰ, ਇੱਕ ਵਾਰ ਸਮਝ ਲੱਗ ਗਈ।
ਹਾਂ, ਤੇ ਫਿਰ ਦੁਬਾਰਾ ਪੜ੍ਹਨ ਦੀ ਕੀ ਲੋੜ ਸਾਨੂੰ? ਲੱਗ ਗਈ।
ਜੀ
ਠੀਕ, ਉਹ ਤਾਂ ਹੀ ਸਾਰੀਆਂ ਗੱਲਾਂ ਇਹ ਸਵਾਲ ਉੱਠਦੇ ਨੇ, ਇਸ ਰਾਹ ਦਾ ਪਤਾ ਨਹੀਂ। ਗੁਰਬਾਣੀ ਕੋਈ ਕਵਿਤਾ ਨਹੀਂ, ਪਾਠ ਕਰਨਾ ਕੋਈ ਅੱਖਰਾਂ ਨੂੰ ਪੜ੍ਹਨਾ ਨਹੀਂ, ਠੀਕ ਆ।
ਜੀ।
ਇਹ ਸਟੇਜਾਂ ਹੁੰਦੀਆਂ ਨੇ।
ਜੀ।
ਜਿਵੇਂ ਅਸੀਂ ਬਾਰ-ਬਾਰ ਜਿਹੜੀ ਆਪਾਂ ਸਮਝ ਦੀ ਗੱਲ ਕਰਦੇ ਹਾਂ ਨਾ, ਉਹ ਸਮਝ ਦੁਨਿਆਵੀ ਨਹੀਂ। ਜਿਹੜਾ ਬੰਦਾ ਸਵਾਲ ਕਰਦਾ ਹੈ ਨਾ, ਉਹਦੇ ਲਈ ਗੁਰਬਾਣੀ ਦਾ ਅਰਥ ਇੰਨਾ ਕੁ ਹੈ ਵੀ ਜਿਵੇਂ ਸਾਈਨ ਬੋਰਡ ਲੱਗਾ ਏ ਵੀ ਆਪਾਂ ਲੁਧਿਆਣੇ ਤੋਂ ਅੰਮ੍ਰਿਤਸਰ ਜਾਣਾ ਇੰਨੀ ਦੂਰ ਏ, ਆਹ ਸੜਕ ਜਾਂਦੀ ਏ, ਤੇ ਤੁਹਾਨੂੰ ਪਤਾ ਲੱਗ ਗਿਆ, ਤੇ ਫਿਰ ਸਾਈਨ ਬੋਰਡ ਪੜ੍ਹਨ ਦੀ ਕੀ ਲੋੜ ਏ?
ਜੀ
ਉਹਦੇ ਲਈ ਇੰਨਾ ਕੁ ਮਤਲਬ ਹੈ ਗੁਰਬਾਣੀ ਦਾ।
ਜੀ ਜੀ
ਉਹ ਤਾਂ ਵਿਚਾਰਾ ਸਵਾਲ ਕਰਦਾ, ਉਹਦੇ ਵੱਸ ਦਾ ਰੋਗ ਨਹੀਂ, ਉਹਨੂੰ ਦੋਸ਼ ਨਹੀਂ ਦੇਣਾ, ਉਹਦੀ ਗਲਤੀ ਨਹੀਂ, ਉਹਨੂੰ ਪਤਾ ਹੀ ਇੰਨਾ ਕੁਛ ਹੈ, ਹੈ ਨਾ ਜੀ।
ਜੀ। ਜੀ। ਹੂੰ ਜੀ।
ਗੁਰਬਾਣੀ ਇਹ ਨਹੀਂ ਹੁੰਦੀ।
ਹੂੰ
ਪਹਿਲੀ ਗੱਲ, ਗੁਰਬਾਣੀ ਅਸੀਂ ਹਰ ਰੋਜ਼ ਕਿਉਂ ਪੜ੍ਹਦੇ ਹਾਂ?
ਜੀ।
ਹਾਂਜੀ, ਜੇ ਸਮਝ ਨਹੀਂ, ਹੈ ਨਾ।
ਹੂੰ ਜੀ।
ਜਿਹੜਾ ਬਾਹਰਲਾ ਸਾਈਨ ਬੋਰਡ ਹੈ ਨਾ, ਉਹ ਕੇਵਲ ਇੱਕ ਅੱਖਰ ਨੇ ਦੱਸਦੇ ਨੇ ਉੱਥੇ ਜਾਓ, ਆਪ ਨਹੀਂ ਸਾਈਨ ਬੋਰਡ ਤੁਰਦਾ। ਗੁਰਬਾਣੀ ਵਿੱਚ ਪਰਮੇਸ਼ਰ ਜੀ ਆਪ ਨੇ। ਜਦੋਂ ਤੁਸੀਂ ਨਿਤਨੇਮ ਕਰਦੇ ਹੋ ਹਰ ਰੋਜ਼, ਉਹ ਸਾਈਨ ਬੋਰਡ ਦੀ ਤਰ੍ਹਾਂ ਰੁਕਿਆ ਨਹੀਂ, ਉਹ ਪਾਠ ਦੇ ਵਿੱਚ ਬੈਠੇ ਗੁਰੂ ਨਾਨਕ ਦੀ ਮਿਹਰ ਤੇ ਵਾਹਿਗੁਰੂ ਜੀ ਤੁਹਾਡੀ ਸੁਰਤੀ ਨੂੰ ਪਕੜ ਕੇ ਲੈ ਕੇ ਜਾ ਰਹੇ ਨੇ।
ਹੂੰ
ਉਹਦੀ ਬਾਹਰੋਂ ਕਿਵੇਂ ਤੁਲਨਾ ਅਸੀਂ ਕਰ ਲਈ? ਉਹ ਤੇ ਸਮਝਣ ਲਈ ਹੁੰਦੀ ਗੱਲ ਕੇਵਲ।
ਜੀ।
ਗੁਰਬਾਣੀ ਇੱਕ ਰੁਕੀ ਹੋਈ ਚੀਜ਼ ਨਹੀਂ, ਦੁਨੀਆ ਦੇ ਅੱਖਰ ਮੁਰਦਾ ਹੁੰਦੇ ਨੇ, gurbani ਇੱਕ ਜਿਉਂਦੀ ਜਾਗਦੀ ਚੀਜ਼ ਹੈ।
ਜੀ
ਜਿਉਂਦੀ ਜਾਗਦੀ ਜਦੋਂ ਕੋਈ ਉਹਦੇ ਨਾਲ ਤੁਰਦਾ ਤੇ ਤੁਹਾਡੇ ਅੰਦਰ ਜਿਉਂਦੀ ਉਹ ਧੜਕਦੀ ਤੁਹਾਨੂੰ ਦਿਸਦੀ, ਮਹਿਸੂਸ ਹੁੰਦੀ, ਉਹ ਤੁਰਦਾ ਦਿਸਦਾ।
ਜੀ।
ਉਹਦੀ ਨਹੀਂ ਸਮਝ ਆਉਣੀ ਤੁਹਾਨੂੰ ਇਸ ਵਕਤ।
ਜੀ।
ਮਤਲਬ ਬਾਹਰੋਂ gurbani ਦਾ ਪਾਠ ਨਿਤਨੇਮ ਰੋਜ਼ ਕਰਨਾ ਹੈ, ਬਾਰ-ਬਾਰ ਕਰਨਾ ਹੈ।
ਜੀ।
ਉਹਦੇ ਨਾਲ ਸਮਝ ਜਿਹੜੀ ਦਿਮਾਗ ਨੇ ਤੇਜ਼ ਨਹੀਂ ਹੋਣਾ, ਉਹ ਸਮਝ ਜਿਹੜੀ ਪੈਣੀ ਏ ਉਹ ਅੰਦਰੋਂ ਤੁਹਾਨੂੰ ਮਹਾਰਾਜ ਦੇ ਨੇੜੇ ਕਰਨ ਵਾਲੇ ਵਿਚਾਰਾਂ ਵਿੱਚ ਲੈ ਕੇ ਜਾਏਗੀ।
ਹੂੰ।
ਵਿਚਾਰ ਵੀ ਮੈਂ ਸਮਝਣੀ ਸਮਝ ਨਹੀਂ ਆਉਣੀ, ਮੈਂ ਤਾਂ ਕਹਿ ਰਿਹਾ, ਮਹਿਸੂਸ ਕਰਾਏਗੀ ਕੁਛ।
ਜੀ। ਹੂੰ।
ਰੋਜ਼ ਦਾ ਨਿਤਨੇਮ ਰੋਜ਼ ਕਰਦਿਆਂ ਕਰਦਿਆਂ Baba ਜੀ ਹੋਰਾਂ ਨੂੰ ਬਲੰਦਪੁਰ ਸਾਹਿਬ ਵਾਲਿਆਂ ਨੂੰ ਕਿਸੇ ਨੇ ਸਵਾਲ ਕੀਤਾ ਸੀ,
ਜੀ। ਜੀ। ਜੀ।
ਰੋਜ਼ ਹੀ ਨਿਤਨੇਮ ਕਰਨ ਦਾ ਕੀ ਫਾਇਦਾ ਜੇ ਸਮਝ ਨਹੀਂ ਆਉਣੀ?
ਜੀ।
ਬੜੇ ਕਮਾਲ ਦਾ ਜਵਾਬ ਸੀ।
ਜੀ।
ਕਹਿੰਦੇ ਕਰੀ ਚੱਲੋ, ਪਿਆਰ ਨਾਲ ਕਰਿਆ ਜੀ।
ਹੂੰ।
ਵੀ ਇਹ japji sahib ਗੁਰੂ ਨਾਨਕ ਸਾਹਿਬ ਦਾ, ਜਾਪ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਹਾਂਜੀ ਉਹ ਹਾਜ਼ਰ।
ਜੀ।
ਵਿੱਚੇ ਹੀ ਗੱਲ ਰੱਖੀ, ਥੋੜ੍ਹੀ ਹੋਰ ਖੋਲ ਲੈ।
ਜੀ।
ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ਾਂ ਦਾ ਨਾਂ ਸੁਣਿਆ ਹੋਣਾ, Baba ਹਰਨਾਮ Singh ji.
ਜੀ। ਹਰਨਾਮ Singh ਜੀ ਰਾਮ।
ਉਹ ਜਦੋਂ ਸ਼ੁਰੂ ਹੋਏ ਸਨ ਹੈ ਨਾ, ਤੇ ਖੇਤਾਂ 'ਚ ਬੈਠੇ ਸਤਿਕਾਰਯੋਗ ਬਾਬਾ ਸੇਵਾ ਸਿੰਘ ਸਾਹਿਬ ਜੀ ਨੇ ਉਹ ਬਚਨ ਲਿਖੇ ਹੋਏ ਨੇ ਸੇਕ ਨਿਆ ਪੁਸਤਕ ਵਿੱਚ ਵੀ।
ਜੀ। ਜੀ।
ਤੇ ਉਹ ਜਦੋਂ ਤੁਰੇ ਨੇ ਤੇ ਆਪਣਾ ਟਿਊਬਵੈੱਲ 'ਤੇ ਬੈਠੇ ਸੀ ਤੇ ਆਵਾਜ਼ ਆਈ ਵੀ ਮਹਾਰਾਜ ਜੀ ਆ ਰਹੇ ਅੱਜ ਤੁਹਾਨੂੰ ਦਰਸ਼ਨ ਦੇਣ।
ਜੀ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਖੜੇ ਹੋ ਗਏ।
ਜੀ।
ਇੱਧਰੋਂ ਉਹਨਾਂ ਨੂੰ ਮਹਿਸੂਸ ਹੋਇਆ ਮਹਾਰਾਜ ਆਏ, Singh ਆਏ, ਨਮਸਕਾਰ ਕੀਤੀ, ਮਹਾਰਾਜ ਅੱਗੇ ਲੰਘ ਗਏ।
ਹੂੰ।
ਉਦਾਸ ਹੋ ਗਏ, ਮਹਾਰਾਜ ਆਏ ਵੀ ਤੇ ਗੱਲ ਨਹੀਂ ਕੀਤੀ ਮੇਰੇ ਨਾਲ,
ਜੀ।
ਕਿਉਂ ਨਹੀਂ ਕੀਤੀ ਹੈ ਨਾ। ਫਿਰ ਇੱਕ Singh ਆਇਆ ਵਾਪਸ ਮੁੜ ਕੇ, ਤੁਸੀਂ ਉਦਾਸ ਹੋ ਗਏ ਹੋ ਇਸ ਕਰਕੇ ਵੀ ਮਹਾਰਾਜ ਜੀ ਨੇ ਤਰਸ ਕੀਤਾ, ਦਰਸ਼ਨ ਦਿੱਤੇ, ਗੱਲ ਕਿਉਂ ਨਹੀਂ ਕੀਤੀ?
ਜੀ। ਹੂੰ।
ਕਹਿੰਦੇ ਮਹਾਰਾਜ ਕਹਿੰਦੇ ਨੇ ਤੂੰ japji sahib ਵੀ ਰੋਜ਼ ਕਰਦਾ ਸਾਂ, ਸਵਈਏ ਵੀ, ਚੌਪਈ, ਆਨੰਦ ਸਾਹਿਬ, ਜਾਪ ਸਾਹਿਬ ਦਾ ਪਾਠ ਨਹੀਂ ਸੀ ਕਰਦਾ। ਜੇ ਤੈਨੂੰ ਜਾਪ ਸਾਹਿਬ ਸਾਡਾ ਹੁਕਮ ਹੈ, ਤੂੰ ਸਾਡੇ ਨਾਲ ਗੱਲ ਕਰਨੀ ਨਹੀਂ ਚਾਹੁੰਦਾ ਤੇ ਅਸੀਂ ਗੱਲ ਕਿਉਂ ਕਰੀਏ?
ਜੀ। ਹੂੰ।
ਕੀ ਮਤਲਬ ਹੋਇਆ? ਨਿਤਨੇਮ ਪੁੱਛਿਆ ਹੈ ਨਾ ਤੁਸਾਂ ਨੇ ਵੀ ਪਾਠ ਕਰਨ ਦਾ ਕੀ ਲਾਭ?
ਜੀ।
ਪਾਠ ਕਵਿਤਾ ਨਹੀਂ, ਨਿਤਨੇਮ ਕਰਨਾ ਕੋਈ ਅੱਖਰਾਂ ਦਾ ਦੁਹਰਾਓ ਨਹੀਂ।
ਜੀ।
ਇਸ ਨਿਤਨੇਮ ਵਿੱਚ ਗੁਰੂ ਦੀ ਬਖਸ਼ਿਸ਼ ਛਿਪੀ ਹੋਈ ਹੈ, ਮਹਾਰਾਜ ਦੀ ਰਹਿਮਤ ਹੈ।
ਹੂੰ।
ਰੋਜ਼ ਕਰਦਿਆਂ ਕਰਦਿਆਂ ਉਹ ਆਪਾਂ ਨੂੰ ਨਹੀਂ ਮਹਾਰਾਜ ਦਿਸਦੇ, ਪਰ ਮਹਾਰਾਜ ਦੀ ਨਿਗਾਹ ਵਿੱਚ ਆਪਾਂ ਆ ਗਏ ਹਾਂ ਕਿਉਂਕਿ ਨਿਤਨੇਮ ਕਰ ਰਹੇ ਹਾਂ।
Baba ਜੀ ਦੀ ਗੱਲ ਦੱਸਣ ਲੱਗਾ ਸਾਂ, Baba ਜੀ ਨੂੰ ਪੁੱਛਿਆ ਕਿ ਰੋਜ਼ ਨਿਤਨੇਮ ਕੋਈ ਰਸਤੇ ਆ ਨਹੀਂ ਰਿਹਾ, ਸਗੋਂ ਖਿਆਲ ਆ ਰਹੇ ਨੇ, ਹਨਾ, ਜਿਸ ਤਰ੍ਹਾਂ ਆਪਾਂ ਸ਼ੁਰੂ 'ਚ ਵੀ ਕਿਹਾ ਸੀ, ਸਾਰੇ ਸੰਬੰਧਿਤ ਹੀ ਇਹ ਚੀਜ਼ਾਂ ਇੱਕ ਦੂਜੇ ਨਾਲ।
ਜੀ। ਜੀ।
ਤੇ ਉਹਦਾ ਕਹਿੰਦੇ ਕਰੀ ਚੱਲੋ, ਕਰੀ ਚੱਲੋ, ਪਤਾ ਨਹੀਂ ਕਿਹੜੀ ਘੜੀ ਇਸੇ ਨਿਤਨੇਮ ਦੀ ਜਿਹੜੀ ਅੱਜ ਤੁਹਾਨੂੰ ਸਮਝ ਨਹੀਂ, ਇਹਨੇ ਤੁਹਾਡੇ ਅੰਦਰ ਪਿਆਰ ਭਰ ਦੇਣਾ। ਪਿਆਰ ਵਿੱਚ ਜਦੋਂ ਆਓਗੇ, ਜਿਵੇਂ ਬੱਦਲਾਂ ਨਾਲ ਆਕਾਸ਼ ਦੀ ਬਿਜਲੀ ਨਹੀਂ ਕੜਕਦੀ, ਕੜਕਦੇ ਇੱਕਦਮ ਸਾੜ ਦਿੰਦੀ ਏ, ਇੱਕ ਸਕਿੰਟ ਲਈ ਗੁਰੂ ਨਾਨਕ ਸਾਹਿਬ ਦੀ ਮਿਹਰ ਆਏਗੀ ਤੇ ਸਾਰੇ ਮਾੜੇ ਕਰਮ ਸਾੜ ਕੇ ਉਹ ਰੱਖ ਦੇਗੀ।
ਹੂੰ।
ਉਹ ਰੋਜ਼ ਕਰੋਗੇ ਤਾਂ
ਜੀ।
ਕਦੇ ਨਾਗਾ ਨਾ ਪਾਈਏ, ਕੁਛ ਵੀ ਹੋ ਜਾਵੇ।
ਹੂੰ।
ਸਿਆਣੇ ਤੇ ਵੀ ਪਤਾ ਹੋਵੇ ਆਪਰੇਸ਼ਨ ਹੋਣਾ ਤੇ ਉਹ ਪਹਿਲਾਂ ਹੀ ਨਿਤਨੇਮ ਵਧਾ ਕੇ ਕਰ ਲੈਂਦੇ ਨੇ ਵੀ ਇੱਕ ਦੋ ਦਿਨ ਨਾ ਹੋਇਆ ਤੇ ਉਹ ਹਰ ਚੀਜ਼ ਮਹਾਰਾਜ ਦੇ ਘਰ ਲਿਖੀ ਜਾਂਦੀ।
ਜੀ। ਹੂੰ।
ਦੂਜਾ ਕੀ ਕਿਹਾ ਸੀ ਤੁਸੀਂ ਵੀ ਜੇ ਸਾਈਨ ਬੋਰਡ ਦਾ ਪਤਾ ਹੀ ਲੱਗ ਗਿਆ, ਵੈਸੇ ਤਾਂ ਉਹਦੀ ਗੱਲ ਰਹਿ ਨਹੀਂ ਗਈ, ਵੀ ਫਿਰ ਜੇ ਉਹਦੀ ਸਮਝ ਆ ਗਈ ਤੇ ਨਿਤਨੇਮ ਦੀ ਕੀ ਲੋੜ ਆ, ਹਨਾ।
ਜੀ। ਹੂੰ। ਆ ਵੀ ਜੀ, ਉਹ ਵੀ ਹੋ ਹੀ ਗਿਆ। ਹਾਂਜੀ।
ਹੋ ਹੀ ਗਿਆ, ਪਰ ਫਿਰ ਵੀ ਜਦੋਂ ਸਮਝ ਆ ਜਾਏਗੀ ਨਾ, ਉਦੋਂ ਨਿਤਨੇਮ ਛੱਡਿਆ ਨਹੀਂ ਜਾਣਾ।
ਜੀ। ਹੂੰ।
ਫਿਰ ਤੇ ਕਹਾਂਗੇ ਵੀ ਕਦੇ japji sahib ਮੇਰੇ ਤੋਂ ਪਰਾਂ ਹੋਵੇ ਹੀ ਨਾ। ਫਿਰ ਤੇ ਇੱਕ ਜਪਜੀ ਫਿਰ ਕਹਾਂਗਾ ਦਸ ਕਰਾਂ, ਪੰਜਾਹ ਕਰਾਂ। ਇਹ ਗੱਲਾਂ ਓਨਾ ਚਿਰ ਨੇ ਜਿੰਨਾ ਚਿਰ ਅਜੇ ਸਮਝ ਦੁਨਿਆਵੀ ਸਮਝ ਰਹੇ ਹਾਂ, gurbani ਦੇ ਅਰਥ ਦੁਨਿਆਵੀ।